ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਆਪਣੇ ਘਰ ਦੇ ਵਿੱਚ ਘਰ ਦੇ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਇੱਕ ਚੀਜ਼ ਅਜਿਹੀ ਲਗਾਉਣੀ ਆ ਜਿਸ ਨੂੰ ਲਗਾਉਂਦਿਆਂ ਸਾਰ ਹੀ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੂਰ ਹੋ ਜਾਣਗੀਆਂ। ਸਾਡੇ ਘਰ ਦੇ ਵਿੱਚ ਪੈਸਾ, ਬਰਕਤ, ਤੰਦਰੁਸਤੀ, ਖੁਸ਼ਹਾਲੀ ਆਪਣੇ ਆਪ ਚੱਲ ਕੇ ਆਵੇਗੀ। ਤਾਂ ਉਹ ਕਿਹੜੀ ਚੀਜ਼ ਆ ਜੋ ਆਪਾਂ ਆਪਣੇ ਘਰ ਦੇ ਅੰਦਰ ਆਪਣੇ ਮੁੱਖ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਲਗਾਉਣੀ ਆ? ਇਸੇ ਹੀ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਾਂਗੇ ਤੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਅਤੇ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜਿਸ ਕਿਸੇ ਨੇ ਵੀ ਇਸ ਜੁਗਤੀ ਨੂੰ ਸਮਝ ਲਿਆ, ਇਸ ਜੁਗਤੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ, ਉਸ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਤਕਲੀਫਾਂ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ, ਉਹ ਵੀ ਪਹਿਲੇ ਦਿਨ ਤੋਂ ਹੀ, ਕਿਉਂਕਿ ਇਹ ਮਹਾਂਪੁਰਖਾਂ ਦੀ ਦੱਸੀ ਹੋਈ ਜੁਗਤੀ ਆ ਤੇ ਸਾਡੀ ਜ਼ਿੰਦਗੀ ਸੰਤ ਮਹਾਂਪੁਰਖਾਂ ਦੇ ਦੱਸੇ ਹੋਏ ਬਚਨ, ਉਹਨਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਸਾਨੂੰ ਜੀਵਨ ਜਾਚ ਦੱਸਦੀਆਂ ਨੇ, ਸਾਨੂੰ ਮੱਤ ਦਿੰਦੀਆਂ ਨੇ। ਮਹਾਂਪੁਰਖਾਂ ਦੀਆਂ ਦੱਸੀਆਂ ਹੋਈਆਂ ਜੁਗਤੀਆਂ ਸਾਨੂੰ ਆਪਣੇ ਗੁਰੂ ਚਰਨਾਂ ਦੇ ਨੇੜੇ ਲੈ ਕੇ ਆਉਂਦੀਆਂ ਨੇ। ਤਾਂ ਆਓ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਉਹ ਜੁਗਤੀ ਦੱਸਣ ਤੋਂ ਪਹਿਲਾਂ, ਉਹ ਚੀਜ਼ ਦੱਸਣ ਤੋਂ ਪਹਿਲਾਂ ਇਸ ਗੱਲ ਨੂੰ ਸਮਝ ਲੈਣਾ ਬੜਾ ਜ਼ਰੂਰੀ ਆ। ਜਿਸ ਤਰ੍ਹਾਂ ਕਈ ਵਾਰ ਸਾਡਾ ਸਰੀਰ ਬੜਾ ਸੁਸਤ ਹੁੰਦਾ ਹੈ, ਸਰੀਰ ਬੜਾ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ। ਜਿਸ ਤਰ੍ਹਾਂ ਮੰਨ ਲਓ ਕਈ ਵਾਰ ਸਾਡਾ ਸਿਰ ਦਰਦ ਵੀ ਹੋ ਰਿਹਾ ਹੁੰਦਾ ਹੈ, ਕਮਰ ਦਰਦ ਵੀ ਹੋ ਰਹੀ ਹੁੰਦੀ ਆ, ਬੁਖਾਰ ਵੀ ਹੁੰਦਾ ਹੈ, ਤਾਂ ਆਪਾਂ ਡਾਕਟਰ ਦੇ ਕੋਲ ਜਾਂਦੇ ਹਾਂ। ਡਾਕਟਰ ਸਾਡਾ ਟੈਸਟ ਕਰਦਾ ਹੈ, ਸਾਡੇ ਚੈੱਕਅਪ ਕਰਦਾ ਹੈ, ਫਿਰ ਉਸ ਤੋਂ ਬਾਅਦ ਸਾਨੂੰ ਦਵਾਈ ਦੇ ਦਿੰਦਾ ਹੈ। ਪਰ ਤੁਸੀਂ ਦੇਖਿਆ ਹੋਣਾ ਹੈ ਕਿ ਡਾਕਟਰ ਕਦੇ ਵੀ ਦਵਾਈ ਇਸ ਤਰੀਕੇ ਦੇ ਨਾਲ ਨਹੀਂ ਦਿੰਦਾ ਸਾਨੂੰ। ਇੰਜ ਨਹੀਂ ਕਹਿੰਦਾ ਕਿ ਆਹ ਦਵਾਈ ਤੇਰੇ ਸਿਰ ਦਰਦ ਵਾਸਤੇ ਆ, ਆਹ ਕਮਰ ਦਰਦ ਵਾਸਤੇ ਆ ਤੇ ਆਹ ਤੇਰੇ ਬੁਖਾਰ ਵਾਸਤੇ ਆ। ਉਹ ਸਾਨੂੰ ਦਵਾਈ ਇਕੱਠੀ ਇੱਕ ਖੁਰਾਕ ਬਣਾ ਕੇ ਦੇ ਦਿੰਦਾ ਹੈ ਤੇ ਉਹ ਦੱਸ ਦਿੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਆਪਾਂ ਖਾਣੀ ਆ। ਤਾਂ ਕਈ ਵਾਰ ਤਾਂ ਸਿਰਫ ਇੱਕੋ ਗੋਲੀ ਹੀ ਸਾਡੇ ਸਾਰੇ ਦੁੱਖ ਦੂਰ ਕਰ ਦਿੰਦੀ ਆ। ਸਰੀਰ ਦੇ ਦਰਦ, ਬੁਖਾਰ ਸਭ ਇੱਕੋ ਗੋਲੀ ਦੇ ਨਾਲ ਦੂਰ ਹੋ ਜਾਂਦੇ ਨੇ। ਤਾਂ ਬਸ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਉਸ ਇੱਕੋ ਗੋਲੀ, ਇੱਕੋ ਦਵਾਈ ਦੀ ਗੱਲ ਕਰਨੀ ਆ। ਭਾਵ ਕਿ ਸਾਡੇ ਸਾਰੇ ਦੁੱਖਾਂ ਦਰਦਾਂ ਦਾ ਇੱਕੋ ਹੀ ਹੱਲ ਆ, ਸਾਡੀ ਹਰੇਕ ਮੁਸ਼ਕਿਲ ਦਾ ਇੱਕੋ ਹੀ ਹੱਲ ਆ। ਜਿਸ ਨੂੰ ਜੋ ਵੀ ਦੁੱਖ ਦਰਦ ਹੋਵੇਗਾ ਉਸ ਨੂੰ ਇਸ ਦੇ ਨਾਲ ਛੁਟਕਾਰਾ ਮਿਲ ਜਾਵੇਗਾ। ਭਾਵ ਕਿ ਜਿਸ ਤਰ੍ਹਾਂ ਕਈਆਂ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਹੈ, ਕੋਈ ਆਪਣੇ ਘਰ ਦੀ ਗਰੀਬੀ ਤੋਂ ਪਰੇਸ਼ਾਨ ਆ, ਕੋਈ ਕਿਸੇ ਦੀ ਮੁਹਤਾਜੀ ਤੋਂ ਪਰੇਸ਼ਾਨ ਆ, ਕਹਿਣ ਤੋਂ ਭਾਵ ਕਿ ਜੋ ਵੀ ਕਿਸੇ ਨੂੰ ਦੁੱਖ ਤਕਲੀਫ ਆ, ਮੁਸ਼ਕਲ ਆ, ਮੁਸੀਬਤ ਆ, ਉਹ ਇਸ ਕੰਮ ਦੇ ਨਾਲ ਦੂਰ ਹੋਵੇਗੀ। ਕਿਉਂਕਿ ਦੇਖੋ ਜੀ, ਸਾਡੇ ਦੁੱਖ ਦਰਦ, ਸਾਡੀਆਂ ਮੁਸੀਬਤਾਂ ਦਾ ਹੱਲ ਸਾਡੇ ਗੁਰੂ ਨੇ ਕਰਨਾ ਹੈ। ਸਾਡੇ ਗੁਰੂ ਨੇ ਹੀ ਸਾਡੇ ਸਾਰੇ ਦੁੱਖ ਦੂਰ ਕਰਨੇ ਨੇ। ਜੇਕਰ ਗੁਰੂ ਸਾਡੇ ਵੱਲ ਆ ਤਾਂ ਅਸੀਂ ਸਭ ਕੁਝ ਹਾਸਿਲ ਕਰ ਸਕਦੇ ਹਾਂ। ਜੇਕਰ ਗੁਰੂ ਹੀ ਸਾਡੇ ਵੱਲ ਨਹੀਂ ਹੈ ਤੇ ਫਿਰ ਆਪਾਂ ਜੋ ਮਰਜ਼ੀ ਕਰ ਲਈਏ, ਫਿਰ ਸਾਡਾ ਕੁਝ ਨਹੀਂ ਬਣ ਸਕਦਾ। ਤਾਂ ਫਿਰ ਸਾਡਾ ਗੁਰੂ ਕੌਣ ਆ? ਸਾਡਾ ਗੁਰੂ ਹੈ ਸ਼ਬਦ ਗੁਰੂ, ਭਾਵ ਕਿ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅਤੇ ਸਾਡਾ ਗੁਰੂ ਸਾਡੇ ਵੱਲ ਕਿਸ ਤਰ੍ਹਾਂ ਹੋਵੇਗਾ? ਸਾਡਾ ਗੁਰੂ ਸਾਡੇ ਵੱਲ ਇਸ ਤਰੀਕੇ ਦੇ ਨਾਲ ਹੋਵੇਗਾ, ਜਦੋਂ ਅਸੀਂ ਉਸ ਨੂੰ ਵਾਰ-ਵਾਰ ਯਾਦ ਕਰਾਂਗੇ, ਵਾਰ-ਵਾਰ ਪੁਕਾਰ ਕਰਾਂਗੇ, ਤਾਂ ਫਿਰ ਸਾਡੀ ਪੁਕਾਰ ਸੁਣ ਕੇ, ਸਾਡਾ ਪਿਆਰ ਵੇਖ ਕੇ, ਸਾਡਾ ਭਰੋਸਾ ਦੇਖ ਕੇ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਾਡੀ ਅਰਦਾਸ ਬੇਨਤੀ ਜ਼ਰੂਰ ਸੁਣਨਗੇ ਤੇ ਸਾਡੇ ਸਾਰੇ ਹੀ ਦੁੱਖ ਦੂਰ ਕਰਨਗੇ। ਤਾਂ ਇਸ ਕਰਕੇ ਹਰ ਵੇਲੇ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਨ ਦੇ ਲਈ ਇਹ ਜੁਗਤੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣੀ ਆ। ਜੋ ਘਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨੇ ਆਪਣੇ ਘਰ ਦੀ ਜਿਹੜੀ ਮੁੱਖ ਦੀਵਾਰ ਆ, ਜਿੱਥੇ ਆਪਾਂ ਜ਼ਿਆਦਾ ਉੱਠਦੇ ਬਹਿੰਦੇ ਆ, ਜਿੱਥੋਂ ਆਪਾਂ ਲੰਘਦੇ ਆ, ਉੱਥੇ ਆਪਾਂ ਸ਼ਬਦ ਗੁਰੂ ਦੀ ਇੱਕ ਫੋਟੋ ਲਿਆ ਕੇ ਲਾਉਣੀ ਆ ਤੇ ਉਹ ਸ਼ਬਦ ਗੁਰੂ moolmantar ਦਾ ਜਾਪ, moolmantar ਦਾ ਜਾਪ ਮੁੱਢ ਆ। moolmantar ਦਾ ਜਾਪ ਸਾਡੇ ਸਾਰੇ ਹੀ ਦੁੱਖਾਂ ਦੀ ਦਵਾਈ ਆ। moolmantar ਦਾ ਜਾਪ ਉਹ ਅੰਮ੍ਰਿਤ ਆ ਜੋ ਸਾਡੇ ਸਾਰੇ ਹੀ ਦੁੱਖਾਂ ਦਲਿੱਦਰਾਂ ਦਾ ਨਾਸ਼ ਕਰ ਦਿੰਦਾ ਹੈ। ਤਾਂ ਇਸ ਕਰਕੇ moolmantar ਦਾ ਜਾਪ ਆਪਾਂ ਘਰ ਦੀ ਸਾਹਮਣੇ ਦੀਵਾਰ ਦੇ ਉੱਤੇ ਲਗਾ ਕੇ ਰੱਖਣਾ ਹੈ ਤੇ ਜਦੋਂ ਵੀ ਆਉਂਦੇ ਜਾਂਦੇ ਆਪਾਂ moolmantar ਜੀ ਦੇ ਦਰਸ਼ਨ ਕਰਾਂਗੇ, moolmantar ਦਾ ਜਾਪ ਕਰਾਂਗੇ। ਜੋ moolmantar ਦਾ ਜਾਪ ਕਰਦੇ ਜਾਵਾਂਗੇ, ਸਾਡੇ ਸਾਰੇ ਦੁੱਖ ਦਲਿੱਦਰ ਦੂਰ ਹੁੰਦੇ ਜਾਣਗੇ। ਤਾਂ ਉਸੇ ਤਰ੍ਹਾਂ ਜੋ ਮੇਰੇ ਵੀਰ ਅਤੇ ਭੈਣਾਂ ਬਾਹਰ ਕੰਮ ਕਰਦੇ ਨੇ, ਉਹ ਆਪਣੇ ਦਫ਼ਤਰ ਦੇ ਵਿੱਚ ਦੇ ਸਾਹਮਣੇ ਵਾਲੀ ਦੀਵਾਰ ਦੇ ਉੱਤੇ ਸ਼ਬਦ ਗੁਰੂ moolmantar ਦੇ ਜਾਪ ਦੀ ਇੱਕ ਫੋਟੋ ਜ਼ਰੂਰ ਲਾਉਣੀ ਹੈ। ਕਿਉਂਕਿ ਇੰਜ ਕਰਨ ਦੇ ਨਾਲ ਕੀ ਹੋਵੇਗਾ ਕਿ ਜਦੋਂ ਵੀ ਆਪਾਂ ਉਹ ਸਾਹਮਣੇ ਦੀਵਾਰ ਦੇ ਉੱਤੇ ਲੱਗੀ ਹੋਈ ਸ਼ਬਦ ਗੁਰੂ ਦੀ ਫੋਟੋ ਨੂੰ ਦੇਖਾਂਗੇ, ਭਾਵ moolmantar ਦੇ ਜਾਪ ਨੂੰ ਦੇਖਾਂਗੇ, ਤਾਂ ਸਾਡੇ ਮੂੰਹੋਂ ਆਪਣੇ ਆਪ ਹੀ moolmantar ਦਾ ਜਾਪ ਚੱਲਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਦੇ ਨਾਲ ਆਪਾਂ ਆਨੇ ਬਹਾਨੇ ਹਰ ਵੇਲੇ ਹਰ ਘੜੀ moolmantar ਦਾ ਜਾਪ ਕਰਦੇ ਜਾਵਾਂਗੇ ਤਾਂ moolmantar ਦਾ ਜਾਪ ਜਿਉਂ-ਜਿਉਂ ਹੀ ਸਾਡੀ ਰਸਨਾ ਦੇ ਉੱਤੇ ਆਵੇਗਾ, ਸਾਡੇ ਸਾਰੇ ਹੀ ਦੁੱਖ ਦੂਰ ਹੁੰਦੇ ਜਾਣਗੇ। ਤਾਂ ਇਸ ਕਰਕੇ ਇਹ ਜੁਗਤੀ ਨੂੰ ਅਪਣਾ ਕੇ ਦੇਖੋ। ਇੱਕ ਤਾਂ ਆਪਣੇ ਘਰ ਦੇ ਵਿੱਚ ਸਾਹਮਣੇ ਦੀਵਾਰ ਦੇ ਉੱਤੇ moolmantar ਦੇ ਜਾਪ ਦੀ ਫੋਟੋ ਲਗਾਉਣੀ ਹੈ ਤੇ ਜਿੱਥੇ ਤੁਸੀਂ ਕੰਮਕਾਰ ਕਰਦੇ ਹੋ, ਹੋ ਸਕਦਾ ਹੈ ਉੱਥੇ ਵੀ ਤੁਸੀਂ moolmantar ਦੇ ਜਾਪ ਦੀ ਫੋਟੋ ਜ਼ਰੂਰ ਲਗਾਓ।
ਕਿਉਂਕਿ ਆਪਣੀ ਜ਼ਿੰਦਗੀ ਦਾ ਇੱਕ ਪਲ, ਇੱਕ ਘੜੀ ਵੀ ਅਜਿਹਾ ਨਹੀਂ ਹੋਣਾ ਚਾਹੀਦਾ ਜਿਸ ਪਲ ਵਿੱਚ ਆਪਾਂ ਆਪਣੇ ਵਾਹਿਗੁਰੂ ਜੀ ਤੋਂ ਦੂਰ ਹੋਈਏ। ਸਾਡੇ ਹਰ ਸਾਹ ਦੇ ਨਾਲ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੀ ਯਾਦ ਹੋਣੀ ਚਾਹੀਦੀ ਆ, ਕਿਉਂਕਿ ਜਿੰਨਾ ਹੀ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰਾਂਗੇ, ਜਿੰਨਾ ਹੀ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਾਂਗੇ, ਓਨਾ ਹੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨੇੜੇ ਹੋਵਾਂਗੇ ਤੇ ਇਹਨਾਂ ਦੁੱਖ ਦਲਿੱਦਰਾਂ ਤੋਂ ਦੂਰ ਹੋ ਜਾਵਾਂਗੇ। ਤਾਂ ਦੇਖੋ ਜੀ, ਹਰੇਕ ਮਨੁੱਖ ਨੂੰ ਚਾਹੀਦਾ ਹੈ ਕਿ ਅੰਮ੍ਰਿਤ ਵੇਲੇ ਦਾ ਜੋ ਵੀ ਨਿਤਨੇਮ ਕਰਦੇ ਆ ਆਪਾਂ, ਕਰਨ ਤੋਂ ਬਾਅਦ ਦੋ ਮਾਲਾ moolmantar ਦੇ ਜਾਪ ਦੀਆਂ ਜ਼ਰੂਰ ਕਰਨੀਆਂ ਨੇ। ਉਸ ਤੋਂ ਬਾਅਦ moolmantar ਦਾ ਜਾਪ ਕਰਨ ਦੇ ਲਈ ਕੋਈ ਵੀ ਸਮਾਂ, ਵੇਲਾ, ਵਕਤ ਵਿਚਾਰਨ ਦੀ ਲੋੜ ਨਹੀਂ ਹੈ। ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ, ਉਸੇ ਵੇਲੇ ਚੌਂਕੜਾ ਮਾਰ ਕੇ ਇਹ moolmantar ਦਾ ਜਾਪ ਤੁਸੀਂ ਕਰ ਸਕਦੇ ਹੋ। ਸਵੇਰ ਵੇਲੇ, ਦੁਪਹਿਰ ਵੇਲੇ, ਸ਼ਾਮ ਵੇਲੇ ਜਾਂ ਰਾਤ ਵੇਲੇ, ਅੱਧੀ ਰਾਤ ਵੇਲੇ। ਭਾਵ moolmantar ਦਾ ਜਾਪ ਉਹ ਸਮੁੰਦਰ ਹੈ ਜਿੰਨੀ ਆਪਾਂ ਗਹਿਰਾਈ ਦੇ ਨਾਲ ਡੁਬਕੀ ਮਾਰ ਕੇ ਕੀਮਤੀ ਮੋਤੀ ਕੱਢ ਕੇ ਲਿਆਵਾਂਗੇ। ਤਾਂ ਇਸ ਕਰਕੇ ਮਹਾਂਪੁਰਖਾਂ ਦੇ ਕਹੇ ਅਨੁਸਾਰ ਕਿ ਜਿੰਨਾ ਗੁੜ ਪਾਉਂਗੇ ਓਨਾ ਹੀ ਮਿੱਠਾ। moolmantar ਦਾ ਜਾਪ ਜਿੰਨਾ ਹੀ ਕਰਾਂਗੇ, ਓਨਾ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ ਸਾਡੀ ਝੋਲੀ ਵਿੱਚ ਪੈਣਗੀਆਂ। ਇਸ ਲਈ ਹਰ ਵੇਲੇ moolmantar ਜੀ ਦਾ ਜਾਪ ਕਰਦੇ ਰਹੋ, ਚਾਹੇ ਕਿਸੇ ਵੀ ਤਰੀਕੇ ਦੇ ਨਾਲ। ਜੇ ਤੁਸੀਂ moolmantar ਦੇ ਜਾਪ ਦੀ ਫੋਟੋ ਨਹੀਂ ਲਗਾ ਸਕਦੇ ਤਾਂ ਹਰ ਵੇਲੇ moolmantar ਦਾ ਜਾਪ ਕਰੋ, ਕੋਈ ਨਾ ਕੋਈ ਅਜਿਹੀ ਜੁਗਤੀ ਲੱਭੋ, ਕਿਉਂਕਿ ਆਪਾਂ ਨੂੰ ਖੁਦ ਨੂੰ ਪਤਾ ਹੈ ਕਿ ਆਪਾਂ ਕਿਹੜਾ ਕੰਮਕਾਰ ਦਿਨ ਵਿੱਚ ਜ਼ਿਆਦਾ ਕਰਦੇ ਹਾਂ, ਕਿਉਂਕਿ ਮਨੁੱਖੀ ਸੁਭਾਅ ਇਹੀ ਹੈ ਕਿ ਕੰਮਕਾਰ ਕਰਦਿਆਂ ਹੋਇਆਂ ਸਾਡਾ ਧਿਆਨ ਫਿਕਰ ਚਿੰਤਾ ਦੇ ਵਿੱਚ ਹੀ ਹੁੰਦਾ ਹੈ। ਸਾਡਾ ਮਨ ਇੰਨਾ ਫਿਕਰ ਚਿੰਤਾ ਦੇ ਵਿੱਚ ਹੁੰਦਾ ਹੈ ਕਿ ਸਾਡਾ ਮਨ ਸਾਨੂੰ ਕਿਤੇ ਨਾ ਕਿਤੇ ਲੈ ਜਾਂਦਾ ਹੈ। ਪਰ ਇਸ ਮਨ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੋੜਨ ਦੇ ਲਈ ਸਾਨੂੰ ਕਈ ਜੁਗਤੀਆਂ, ਕਈ ਬਹਾਨੇ ਬਣਾਉਣੇ ਪੈਂਦੇ ਨੇ, ਲੱਭਣੇ ਪੈਂਦੇ ਨੇ, ਕਈ ਜੁਗਤੀਆਂ ਲੱਭਣੀਆਂ ਪੈਂਦੀਆਂ ਨੇ। ਇਸ ਕਰਕੇ ਕੋਈ ਵੀ ਮੌਕਾ ਹੱਥੋਂ ਨਹੀਂ ਜਾਣ ਦੇਣਾ। ਜਦੋਂ ਵੀ ਮੌਕਾ ਮਿਲੇ, ਜਦੋਂ ਵੀ ਸਮਾਂ ਮਿਲੇ, moolmantar ਜੀ ਦਾ ਜਾਪ ਕਰਦੇ ਰਿਹਾ ਕਰੋ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।